ਖੰਨਾ ਸ਼ਹਿਰ 'ਚ ਇੱਕ ਦੁਖਦਾਈ ਅਤੇ ਹੈਰਾਨ ਕਰਨ ਵਾਲੀ ਘਟਨਾ ਵਾਪਰੀ ਹੈ, ਜਿੱਥੇ C I D ਨਾਂ ਦੇ ਟੀਵੀ ਅਪਰਾਧਿਕ ਨਾਟਕ ਦੀ ਨਕਲ ਕਰਦਿਆਂ ਤੇਰਾਂ ਸਾਲਾਂ ਇੱਕ ਬੱਚੀ ਆਪਣੀ ਜਾਨ ਗਵਾ ਬੈਠੀ ਹੈ, ਜੋ ਕਿ ਅੱਠਵੀਂ ਕਲਾਸ ਦੇ ਵਿੱਚ ਪੜ੍ਹਦੀ ਸੀ। ਪਰਿਵਾਰ ਬਿਹਾਰ ਤੋਂ ਆ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਜਦੋਂ ਵਾਪਰਿਆ ਤਾਂ ਉਸ ਵਕਤ ਸਾਰੇ ਬੱਚੇ ਰਲ ਕੇ ਟੀਵੀ ਦੇਖ ਰਹੇ ਸੀ ਤੇ ਟੀਵੀ ਦੇ ਉੱਤੇ C I D ਚੱਲ ਰਿਹਾ ਸੀ, ਜਿਸ ਦੇ ਵਿੱਚ ਉਸਨੇ ਅਜਿਹਾ ਖੌਫਨਾਕ ਸੀਨ ਦੇਖਿਆ ਜਿਸ ਦੀ ਇਸ ਬੱਚੀ ਨੇ ਨਕਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਸ ਦੀ ਜਾਨ ਚਲੀ ਗਈ। ਇਹ ਕਹਿਣਾ ਮ੍ਰਿਤਕ ਲੜਕੀ ਦੇ ਪਿਤਾ ਦਾ। ਆਓ ਸੁਣਦੇ ਹਾਂ।
सर वो बच्चे C I D वाला सीरियल देख रहे थे तीनों चारों मिलके। वो कहा देखो C I D वाला करके दिखाता हूँ। यही में टेबल रख के ऊपर ऊंचा तार टंगा हुआ था, उस पर चढ़ गई और चढ़ के गला में लगा दिया वो। और टेबल टूटा हुआ था तेरे से एक, एक, एक तने सर चक्कर टेबल घसक गया, वो टंग गई उस पर।
क्या नाम था बच्चे?
अनीता।
कौन सी क्लास में पढ़ा?
आठवां।
कौन से स्कूल में?
ये प्राथमिक विद्यालय में।
कहाँ के रहने वाले हो आप?
बिहार के।
यहाँ punjab में कहाँ पर रहते
रायचा चौक।
हो? रायचा कहाँ पर पड़ता है?
रायचा चौक के पड़ता है सरपंच कॉलोनी की तरफ।
राहा? राहा?
हाँ, दुराहा से आगे।
अरे घर पे कोई नहीं था उस वक्त?
सब कोई नहीं सर। मेरा लड़का जो है ना साथे था, उसको उसे हुआ तो गली में हल्ला करने लग गया था।
अच्छा।
ठीक है, तो उसके बाद में मेरा म- मम्मी उसका आ गई थी ड्यूटी से, तो रास्ता में कोई जा रहा था उसको खोजने, तो मोटरसाइकिल से मिला था, कहा कि आपको लड़की ऐसे ऐसे हो गई। तो फिर वो आए तो हम एक बजे काम पे थे, तो हमको फ़ोन आया, तो फिर हम लोग भी आए।
किसको दिखा रही थी कि अ, ऐसे सीरियल में करके दिखा रहा हूँ?
अपने भाई को, बहन को।
अच्छा, भाई ने रोका नहीं उस वक्त?
भाई छोटा है।
अच्छा।
हाँ।
अच्छा, उसी ने बताया कि ऐसे किया है?
हाँ।
अच्छा, ठीक है। कितने बच्चे हैं आपके?
चार।
ये अ, ये कौन सी वाली?
सबसे बड़ी है।
अच्छा, कितनी उम्र कितनी थी इसकी?
इसकी तेरह साल।
तो, तो कब की बात है ये?
चलो परसों की।
परसों की बात।
हाँ।
ਬੱਚੇ ਦੇ ਭਾਈ ਲੱਗਦੇ ਆ ਜੀ, ਰਿਸ਼ਤੇਦਾਰੀ 'ਚ ਮੇਰਾ ਮਾਮੇ ਦਾ ਸਾਢੂ ਹੈ ਜੀ ਇਹ।
ਅੱਛਾ, ਤੇ ਕੀ ਘਟਨਾ ਅ, ਹੋਈ ਹੈ ਜੀ?
ਹਾਂਜੀ। ਘਟਨਾ ਐਂ ਹੋਈ, ਅਸੀਂ ਕੰਮ 'ਤੇ ਸੀਗੇ ਜੀ ਅਤੇ ਸਾਨੂੰ ਕੰਮ ਤੋਂ ਫੋਨ ਆਇਆ ਜੀ ਕਿ ਗਲ ਫਾਹਾ ਲੈ ਲਿਆ ਜੀ।
ਹੂੰ।
ਅਸੀਂ ਜਿਵੇਂ ਗਏ, ਸਿੱਧਾ ਗਏ ਤਾਂ ਸਾਨੂੰ ਤਾਂ ਉੱਥੇ ਸਾਰੇ ਪਹੁੰਚੇ ਹੋਏ ਸੀ ਉੱਥੇ ਜੀ।
ਅੱਛਾ,
ਜਦੋਂ ਅਸੀਂ ਪਹੁੰਚੇ, ਫਿਰ ਦੇਖਿਆ ਉੱਥੇ ਮੁਲਾਜ਼ਮ ਵੀ ਪਹੁੰਚੇ ਹੋਏ ਸੀ। ਉਹਨਾਂ ਨੇ ਸਾਰਾ ਕੰਮ ਉਹਨਾਂ ਨੇ ਹੀ ਕਰਿਆ ਜੀ। ਸਾਡੇ ਜਾਣ ਤੋਂ ਤਾਂ ਪਹਿਲਾਂ ਮੁਲਾਜ਼ਮ ਪਹੁੰਚੇ ਹੋਏ ਸੀ ਜੀ।
ਤਾਂ ਕੁਝ ਕਾਰਨ ਪਤਾ ਲੱਗੇ ਕੀ?
ਕਾਰਨ ਦਾ ਪਤਾ ਨਹੀਂ ਲੱਗਿਆ, ਅਸੀਂ ਤਾਂ ਕੰਮ 'ਤੇ ਸੀਗੇ ਸਰ।
ਪਿਤਾ ਨੇ ਦੱਸਿਆ ਹੋਣਾ ਕੁਝ?
ਨਹੀਂ, ਦੱਸਿਆ ਹੀ ਨਹੀਂ ਬੱਚੇ ਨੂੰ ਵੀ ਨਹੀਂ, ਜਦ ਇਹ ਵੀ ਸਾਰੇ ਸਾਰੇ ਕੰਮ 'ਤੇ ਸੀ, ਅਸੀਂ ਇਕੱਠੇ ਕੰਮ 'ਤੇ ਸੀਗੇ ਸਾਰੇ। ਇਹ ਤਾਂ ਬੱਚੇ ਨੂੰ ਪਤਾ ਹੋਊਗਾ, ਬੱਚੇ ਦਾ ਜਾਣਦਾ ਜੀ। ਛੋਟੇ ਛੋਟੇ ਬੱਚੇ ਨੇ ਜੀ ਇਹ।
ਉੱਥੇ ਹੀ ਪੁਲਿਸ ਮੌਕੇ ਤੇ ਪਹੁੰਚੀ ਹੈ, ਜਿਨ੍ਹਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ। ਆਖਿਰ ਉਹਨਾਂ ਨੇ ਇਸ ਘਟਨਾ ਨੂੰ ਲੈ ਕੇ ਕੀ ਕਿਹਾ, ਜ਼ਰਾ ਉਹ ਵੀ ਸੁਣਦੇ ਹਾਂ।
ਸਾਡੇ ਕੋਲ ਨਾ ਰਾਜ ਵੱਲਭ ਹੈ, ਇਹਦੀ ਲੜਕੀ ਅਨੀਤਾ ਹੈਗੀ ਆ, ਉਮਰ ਕਰੀਬ ਤੇਰਾਂ ਸਾਲ ਆ। ਇਹ ਕੱਲ੍ਹ ਦੀ ਗੱਲ ਹੈ, ਕੱਲ੍ਹ ਕੋਈ ਇੱਕ ਵਜੇ ਦੇ ਕਰੀਬ ਪੁਲਿਸ ਨੂੰ ਇਤਲਾਹ ਮਿਲੀ ਸੀ ਵੀ ਕੁੜੀ ਨੇ ਫਾਹਾ ਲੈ ਲਿਆ। ਉੱਥੇ ਹੀ ਗਏ ਆ, ਮੌਕੇ 'ਤੇ ਜਾ ਕੇ ਪੜਤਾਲ ਕੀਤੀ ਹੈ। ਪਰਿਵਾਰ ਦੇ ਬ- ਦੱਸਣ ਦੇ ਮੁਤਾਬਕ ਜਿਹੜੇ ਮਾਂ-ਬਾਪ ਉੱਥੇ ਮੌਕੇ 'ਤੇ ਹਾਜ਼ਰ ਨਹੀਂ ਸੀਗੇ, ਆਪਣੇ ਕੰਮਾਂ ਕਾਰਾਂ 'ਤੇ ਗਏ ਸੀ, ਤੇ ਲੜਕੀ ਨੇ ਤਾਰ ਦੇ ਨਾਲ, ਕੱਪੜੇ ਟੰਗਣ ਵਾਲੀ ਤਾਰ ਹੁੰਦੀ ਹੈ, ਉਹਦੇ ਨਾਲ ਚੁੰਨੀ ਨਾਲ ਫਾਹਾ ਲਿਆ ਹੋਇਆ ਸੀ। ਇਹਦੀ ਫਿਰ ਵੀ ਪੜਤਾਲ ਕੀਤੀ ਜਾ ਰਹੀ।
ਤੇ ਸਭ ਕੁਝ ਕਾਰਨ ਨਿਕਲ ਕੇ ਸਾਹਮਣੇ ਆਇਆ ਹੈ ਕੁਝ?
ਕਾਰਨ ਫਿਲਹਾਲ ਨਹੀਂ ਕੋਈ ਅਜਿਹਾ ਕਾਰਨ, ਬਾਕੀ ਪੋਸਟਮਾਰਟਮ ਹੋ ਰਿਹਾ, ਇਹ ਤੋਂ ਕਲੀਅਰ।
ਖੈਰ, ਇਹ ਹਾਦਸਾ ਸਮਾਜ ਦੇ ਵਿੱਚ ਇੱਕ ਵੱਡਾ ਸੰਦੇਸ਼ ਦੇ ਰਿਹਾ ਹੈ ਕਿ ਬੱਚਿਆਂ ਵੱਲੋਂ ਦੇਖੇ ਜਾਂਦੇ ਟੀਵੀ ਕਾਰਜਕ੍ਰਮਾਂ ਅਤੇ ਨਾਟਕਾਂ ਦੇ ਉੱਤੇ ਮਾਪਿਆਂ ਨੂੰ ਸਾਵਧਾਨ ਰਹਿਣਾ ਚਾਹੀਦਾ ਹੈ, ਕਿਉਂਕਿ ਕਈ ਵਾਰ ਅਜਿਹੇ ਦ੍ਰਿਸ਼ ਮਾਸੂਮ ਜ਼ਿੰਦਗੀਆਂ ਲਈ ਖਤਰਨਾਕ ਸਾਬਿਤ ਹੋ ਸਕਦੇ ਨੇ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।